ਵੀ ਹੁਣ ਗਿੱਟੇ ਮਲੀ ਜਾਂਦਾ ਮੈਂ, ਗਰਮ ਪਾਣੀ 'ਚ ਨਹਾ ਲਿਆ ਕਰ ਚੱਜ ਨਾਲ ਬਾਥਰੂਮ 'ਚ ਹੈਂ। ਉਦੋਂ ਪਤਾ ਨਹੀਂ ਕੀ ਗਾਣੇ ਗਾਉਣੇ ਗਾਉਂਦਾ ਰਹਿੰਦਾ ਉੱਚੀ, ਚੱਜ ਨਾਲ ਨਹਾ ਲਿਆ ਕਰ ਸੁੱਖੇ, ਹੁਣ ਗਿੱਟੇ ਮਲਦਾ ਦੇਖ। ਨੀ ਤੂੰ ਬਕਵਾਸ ਨਾ ਕਰ, ਮੈਂ ਬਾਥਰੂਮ 'ਚ ਭਾਵੇਂ ਨਹਾਵਾਂ ਭਾਵੇਂ ਮੇਲਾ ਲਾਵਾਂ, ਤੂੰ ਕੀ ਜਾਣੇ। ਖਾੜੇ 'ਚੋਂ ਆਇਆ ਸੀ ਮਿਹਨਤ ਲਾ ਕੇ ਘੁਲ ਕੇ, ਤਾਂ ਕਰਕੇ ਪੈਰ ਮਲਦਾ ਮੈਂ। ਤੂੰ ਤਾਂ ਹੁਣ ਚੱਲ ਘਰੇ ਰਹਿਣਾ ਹੁੰਦਾ ਵਾ, ਬੈੱਡ ਤੇ ਸੋ ਜਾਂਦੀ ਆ, ਸਾਨੂੰ ਤਾਂ ਸਰੀਰ ਬਣਾਉਣਾ ਪੈਂਦਾ ਵਾ। ਉੱਠ ਉੱਠ। ਵੀ ਮਿਹਨਤ ਨੂੰ ਤੂੰ ਬੜਾ ਦਾਰਾ ਸਿੰਘ ਬਣਨਾ, ਮੈਨੂੰ ਤੇਰਾ ਪਤਾ ਹੀ ਆ। ਦੋ ਦਿਨ ਜਾ ਕੇ ਅਖਾੜੇ, ਤੀਏ ਦਿਨ ਤੂੰ ਲੱਤ ਅੜਾ ਕੇ ਘਰੇ ਬਹਿ ਜਾਣਾ ਵਾ। ਫਿਰ ਆਰਾਮ ਕਰੇਂਗਾ ਡੇਢ ਮਹੀਨਾ, ਫਿਰ ਮੈਨੂੰ ਕਵੇਂਗਾ ਜਾ ਦਿਹਾੜੀ ਲਾ ਕੇ ਆ, ਜਾ ਨਹੀਂ ਦਿਹਾੜੀ ਲਾ ਕੇ ਆ, ਮੈਨੂੰ ਪੈਸੇ ਕਮਾ ਕੇ ਦੇ। ਪਤਾ ਹੀ ਆ ਮੈਨੂੰ, ਤੂੰ ਤਾਂ ਬਾਹਲਾ ਹੀ ਬਹਾਨਾ ਹੀ ਭਾਲਦਾ ਮੈਂ ਘਰੇ ਰਹਿਣ ਦਾ। ਬਾਹਲਾ ਤੂੰ ਗੰਦਾ ਹੋ ਚੱਲਿਆ ਸੁੱਖੇ, ਹੁਣ ਤੈਨੂੰ ਮੈਂ ਦੇਖੀ ਚੱਲ ਕੀ ਬਣਦਾ ਤੇਰਾ, ਸੱਦਦੀ ਆਂ ਮਜੀਠੀਆ ਵੀਰ ਨੂੰ ਮੈਂ। ਨੀ ਤੂੰ ਬਕਵਾਸ ਕਿਵੇਂ ਕਰਦੀ ਆ ਨੀ? ਸੱਦ ਲੈ ਚਾ ਮਜੀਠੀਆ ਨੂੰ, ਮਜੀਠੀਆ ਡਾਊਨ। ਨਾਲੇ ਆ ਸਾਬਣ ਫੜਾ ਇੱਥੇ ਜਾ ਕੇ, ਕੂਚਾ ਫੜਾ, ਪੈਰ ਕੂਚਾਂ ਮੈਂ ਆਪਦੇ। ਤੂੰ ਤਾਂ ਭੌਂਕਦੀ ਰਹਿਣਾ ਮਾ ਮੇਰੇ ਸਾਗੜੇ ਦੀ, ਦੇਖ ਕਿਵੇਂ ਚੌੜ ਕਰਦੀ ਆ ਜੇ ਮੇਰੇ ਮੂਹਰੇ ਆ।